ਸਾ ਸਤਪਾਲ ਸਿੰਘ ਸਿੱਧੂ ਸਾਹਿਬ, ਜਿਹੜੇ ਸਾਡੇ ਐਸਐਸਪੀ ਰਹੇ ਨੇ, ਜਿਨ੍ਹਾਂ ਨੂੰ ਮੇਰਾ ਖਿਆਲ ਹੈ ਵੀ ਹਫ਼ਤਾ ਹੋ ਗਿਆ ਤੁਹਾਡੇ ਕੋਲ ਆਇਆਂ ਨੂੰ, ਦਿਨ ਰਾਤ ਲੱਗੇ ਹੋਏ ਨੇ। ਔਲਖ ਸਾਹਿਬ, ਜਿਨ੍ਹਾਂ ਨੇ ਬਹੁਤ ਮਿਹਨਤ ਕੀਤੀ ਹੈ। ਸਤਪਾਲ ਜੀ ਨੂੰ ਗੱਲ ਕੀਤੀ ਕਿ ਆਪਾਂ ਨੇ ਮਾਨਸਾ ਦੇ ਵਿੱਚ ਇਕੱਠ ਰੱਖਿਆ, ਉਹ ਕਹਿਣ ਲੱਗੇ ਮੈਂ ਇੱਕ ਹਫ਼ਤਾ ਲਾ ਕੇ ਆਉਂਗਾ ਪੂਰਾ। ਜਦੋਂ ਕਿਤੇ ਪਹਿਲਾਂ ਕਹਿੰਦੇ ਸੀ ਨਾ, ਜਦੋਂ ਅਕਾਲੀ ਦਲ ਸੀ ਇਕੱਠਾ, ਜਿੰਨੇ ਕਿਸੇ ਅਫਸਰ ਨੂੰ ਕਹਿੰਦੇ ਸੀ ਕਿ ਦੂਜੇ ਨੂੰ ਕਹਿੰਦੇ ਸੀ, ਉਹ ਕਹਿੰਦੇ ਤੁਹਾਡਾ ਤਾਂ ਹੁਣ ਕੰਮ ਚੱਲ ਗਿਆ, ਹੁਣ ਤੁਸੀਂ ਰਹਿਣ ਦਿਓ, ਕਾਹਦੇ ਲਈ ਇਕੱਠ ਕਰਨਾ। ਪਰ ਅੱਜ ਇੰਨੇ ਅਫਸਰ ਸਾਹਿਬਾਨ ਦਾ ਆਉਣਾ ਇਹ ਸਿੱਧ ਕਰਦਾ ਹੈ ਕਿ ਲੋਕ ਸ਼੍ਰੀ akal takht ਸਾਹਿਬ ਦੇ ਨਾਲ ਸੰਗਤ ਜੁੜੀ ਹੋਈ ਹੈ। ਸ਼੍ਰੀ akal takht ਸਾਹਿਬ ਤੋਂ ਜੋ ਡਾਇਰੈਕਸ਼ਨ ਹੁੰਦੀ ਹੈ, ਜੋ ਹੁਕਮ ਹੁੰਦਾ ਹੈ, ਉਹਦੇ ਉੱਤੇ ਸਾਰੇ ਲੋਕ ਪਹਿਰਾ ਦਿੰਦੇ ਨੇ। ਸੋ ਅੱਜ ਬਹੁਤ ਖੁਸ਼ੀ ਦੀ ਗੱਲ ਹੈ ਕਿ ਬਹੁਤ ਵੱਡਾ, ਬਹੁਤ ਵਧੀਆ ਜੈਨੂਇਨ ਇਕੱਠ ਕੀਤਾ ਸੀ ਔਰ ਸਾਰੇ ਜਿੰਨੇ ਬੰਦੇ ਨੇ ਬੈਠ ਕੇ ਸੁਣਨ ਵਾਲੇ ਨੇ। ਕਈ ਵਾਰ ਤਾਂ ਹੁੰਦਾ ਵੀ ਅੱਧੇ ਆ ਰਹੇ ਨੇ, ਅੱਧੇ ਜਾ ਰਹੇ ਨੇ। ਇਸ ਗੱਲ ਦੇ ਲਈ ਵੀ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ। ਮੈਂ ਇੱਕੋ ਹੀ ਬੇਨਤੀ ਕਰਦਾ ਕਿ ਨੌਬਤ ਕਿਵੇਂ ਆਈ? ਜਿਵੇਂ ਝੁੰਦਾ ਸਾਹਿਬ ਨੇ ਕਿਹਾ, ਬੜੇ ਵਧੀਆ ਰਿਲੇਸ਼ਨ ਸੀ, ਵਧੀਆ ਵਧੀਆ ਸਤਿਕਾਰ ਸੀ, ਫਿਰ ਅੱਜ ਇਹ ਇੱਥੇ ਤੱਕ ਪਹੁੰਚਣ ਦੀ ਨੌਬਤ ਕਿਉਂ ਆਈ? ਇਹਦਾ ਬੜਾ ਵੱਡਾ ਕਾਰਨ ਹੈ। ਇਹ ਨਹੀਂ ਕਿ ਅਸੀਂ ਆਪਣਾ ਬੋਰੀ ਬਿਸਤਰਾ ਚੱਕਿਆ ਤੇ ਇੱਧਰ ਤੁਰ ਪਏ। ਪੂਰੇ ਪੰਜ ਸਾਲ ਮਿੰਨਤਾਂ ਕਰਦੇ ਰਹੇ ਕਿ ਸੁਖਬੀਰ, ਆਪਾਂ ਨੂੰ ਸ਼੍ਰੀ akal takht ਸਾਹਿਬ ਦੀ ਮਾਨ ਮਰਿਆਦਾ ਦਾ ਪਤਾ ਹੋਣਾ ਚਾਹੀਦਾ ਹੈ, ਉਹ ਤੋਂ ਡਾਇਰੈਕਸ਼ਨ ਲੈ ਕੇ ਚੱਲਣਾ ਚਾਹੀਦਾ ਹੈ। ਆਪਾਂ ਗਲਤੀਆਂ ਕੀਤੀਆਂ ਨੇ, ਵੱਡੀਆਂ ਗਲਤੀਆਂ ਕੀਤੀਆਂ ਨੇ, ਬਲੰਡਰ ਕੀਤੇ ਨੇ। ਆਪਾਂ ਜੇ ਉੱਥੇ ਜਾ ਕੇ ਮਾਫੀ ਮੰਗ ਲਾਂਗੇ, ਉਹ ਤਖਤ ਅਕਾਲ ਦਾ ਤਖਤ ਹੈ, ਪਰਮਾਤਮਾ ਦਾ ਤਖਤ ਹੈ, ਬਖਸ਼ੰਦ ਤਖਤ ਹੈ, ਉਹਨੇ ਆਪਾਂ ਨੂੰ ਬਖਸ਼ ਦੇਣਾ ਤੇ ਲੋਕਾਂ ਨੇ ਆਪਣੇ ਨਾਲ ਲੱਗ ਜਾਣਾ। ਇੱਕੋ ਗੱਲ ਹੁੰਦੀ ਸੀ ਕਿ ਯਾਰ ਇੱਕ ਚੀਜ਼ ਦੱਸੋ, ਆਪਣਾ ਘਰ ਕਿੱਡਾ ਵੱਡਾ ਹੈ, ਸਿਕਿਉਰਿਟੀ ਕਿੱਡੀ ਹੈ, ਲੋਕ ਫੋਟੋਆਂ ਖਿਚਾਉਣ ਵਾਲੇ ਕਿੰਨੇ ਆਉਂਦੇ ਨੇ, ਹੋਰ ਆਪਾਂ ਕੀ ਲੈਣਾ? ਆਪਣੀ ਤਾਂ ਟੌਰ ਚੀਫ ਮਿਨਿਸਟਰ ਨਾਲੋਂ ਵੱਧ ਹੈ, ਆਪਾਂ ਪਾਰਟੀ ਤੋਂ ਹੋਰ ਕਿਸੇ ਤੋਂ ਕੀ ਲੈਣਾ? ਉੱਥੇ ਆ ਕੇ ਗੱਲ ਖਤਮ ਹੋ ਜਾਂਦੀ ਸੀ। ਸਮਾਂ ਚੱਲਦਾ ਗਿਆ। ਇੱਕ ਦਿਨ ਸਾਨੂੰ ਸਾਰਿਆਂ ਨੂੰ, ਮੇਰਾ ਖਿਆਲ ਹੈ ਵੀ ਜਿਹੜੇ ਇੱਥੇ ਬੈਠੇ ਨੇ ਇਹਨਾਂ ਤੋਂ ਕੋਈ ਹੈ ਹੀ ਨਹੀਂ ਸੀ, ਅਸੀਂ ਘੱਟੋ ਘੱਟ ਦਸ ਬੰਦੇ ਸੀ। ਮਲੂਕਾ ਸਾਹਿਬ ਸੀ, ਸ਼ਰਨਜੀਤ ਢਿੱਲੋਂ ਸੀ, ਬੀਬੀ ਜਗੀਰ ਕੌਰ ਸੀ, ਤੇ ਗਰੇਵਾਲ ਸਾਹਿਬ ਸੀ, ਇਹ ਜਿਹੜੇ ਅੱਜ ਪ੍ਰਧਾਨ ਨੇ, ਇਹ ਵੀ ਨਾਲ ਸੀ। ਸਾਨੂੰ ਬੁਲਾ ਕੇ ਪੁੱਛਿਆ ਵੀ ਦੱਸੋ ਆਪਾਂ ਨੂੰ ਕੀ ਕਰਨਾ ਚਾਹੀਦਾ। ਅਸੀਂ ਸਾਰਿਆਂ ਨੇ ਵਾਢਾ ਲਾ ਕੇ ਕਿਹਾ ਕਿ ਆਪਾਂ ਨੂੰ ਟੈਂਪਰੇਰੀ ਛੱਡ ਦੇਣਾ ਚਾਹੀਦਾ। ਦੋਡੇ ਬਾਦਲ ਸਾਹਿਬ ਸੀ, ਵੱਡੇ ਬਾਦਲ ਸਾਹਿਬ ਵੀ ਸੀ, ਛੋਟੇ ਬਾਦਲ ਸਾਹਿਬ ਸੀ। ਕਿਸੇ ਨੂੰ ਟੈਲੀਫੋਨ ਕਰਕੇ ਥੋੜੀ ਰਿਸ਼ਤੇਦਾਰੀ ਨੇ ਪਤਾ ਕਰਕੇ ਦੇਖ ਲਈ ਵੀ ਗੱਲ ਹੋਈ ਜਾਂ ਨਾ ਹੋਈ। ਸਾਰਿਆਂ ਨੇ ਕਿਹਾ ਕਿ ਚਾਹੇ ਤੂੰ ਟੈਂਪਰੇਰੀ ਛੱਡ ਦੇ, ਤੂੰ ਛੇ ਮਹੀਨੇ ਖਾਤਰ ਛੱਡ ਦੇ। ਤੁਹਾਡੇ ਇੱਥੇ ਇਲੈਕਸ਼ਨ ਸੀ ਸੰਗਰੂਰ ਦੀ, ਕਿ ਘੱਟੋ ਘੱਟ ਸੰਗਰੂਰ ਦੀ ਇਲੈਕਸ਼ਨ ਨਾ ਲੜ, ਆਪਣੀ ਪ੍ਰਧਾਨਗੀ 'ਚ ਨਾ ਲੜ, ਤੂੰ ਪੰਜ ਬੰਦੇ ਜਿਹੜੇ ਮਰਜ਼ੀ ਬਣਾ ਦੇ, ਤੂੰ ਇੱਕ ਬੰਦਾ ਆਪਣੀ ਮਰਜ਼ੀ ਨਾਲ ਬਣਾ ਦੇ, ਤੇ ਮੁੜ ਕੇ ਆ ਕੇ ਇਲੈਕਸ਼ਨ ਆਪਾਂ ਹਾਰ ਜਾਂਗੇ, ਬੁਰੀ ਤਰ੍ਹਾਂ ਤੇਰੇ ਗਲ 'ਚ ਆ ਕੇ ਹਾਰ ਪਾ ਦਿਆਂਗੇ। ਨਹੀਂ ਜੀ, ਮੈਂ ਤਾਂ ਫਿਰ ਪੱਕਾ ਹੀ ਜਾਊਂਗਾ ਜੇ ਜਾਊਂਗਾ। ਚੁੱਪ ਕਰਕੇ ਇੱਕ ਉਹਨਾਂ ਨੇ ਆਪਣੇ ਕੋਲ ਗਰੇਵਾਲ ਸਾਹਿਬ ਨੂੰ ਬਿਠਾਇਆ ਸੀ, ਜਿਹਦੇ ਰੋਜ਼ ਤੁਸੀਂ ਬਿਆਨ ਪੜ੍ਹਦੇ ਹੋ ਅੱਜ। ਉਹ ਕਹਿੰਦਾ ਜੀ ਇਹਨਾਂ ਤੋਂ ਬਿਨਾਂ ਕਿਵੇਂ ਗੱਡੀ ਚੱਲ ਜੂਗੀ, ਇਹਨਾਂ ਤੋਂ ਬਿਨਾਂ ਗੱਡੀ ਚੱਲ ਹੀ ਨਹੀਂ ਸਕਦੀ। ਆ ਚੀਮਾ ਸਾਹਿਬ ਸਭ ਤੋਂ ਮੂਹਰੇ ਸੀ, ਜਿਹੜੇ ਸਭ ਤੋਂ ਵੱਧ ਬਿਆਨ ਲਾ ਰਹੇ ਨੇ, ਆ ਸਭ ਤੋਂ ਮੂਹਰੇ ਸੀ ਉਹ। ਸਾਡੇ ਕੋਲ ਕੀ ਜਾ ਰਿਹਾ ਸੀ? ਚੁੱਪ ਕਰਕੇ ਬੈਠ ਗਏ। ਫੈਸਲਾ ਕਰ ਲਿਆ ਕਿ ਵੀ ਇੱਕੋ ਪਰਿਵਾਰ ਚੋਂ ਇੱਕ ਇਲੈਕਸ਼ਨ ਲੜੂ, ਹਰਸਿਮਰਤ ਵੀ ਇਲੈਕਸ਼ਨ ਹੀ ਲੜੂ। ਜਦੋਂ ਇਲੈਕਸ਼ਨ ਆ ਗਈ ਤਾਂ ਸਾਰਿਆਂ ਤੋਂ ਮੂਹਰੇ। ਅਖੀਰ ਦੇ ਵਿੱਚ ਜਦੋਂ ਸਾਰੇ ਹੀ ਵਾਹ ਵਾਸਤੇ ਲਾ ਲਏ, ਫੈਸਲਾ ਕੀਤਾ ਕਿ ਜੇ ਇਹ ਨਹੀਂ ਜਾਂਦੇ, ਆਪਾਂ ਆਪਣੇ ਕੰਨਿਓਂ ਸੱਚੇ ਹੋਈਏ, ਆਪਾਂ ਸ਼੍ਰੀ akal takht ਸਾਹਿਬ ਤੇ ਚੱਲੀਏ, ਜਾ ਕੇ ਬੇਨਤੀ ਕਰੀਏ ਕਿ ਸਾਡਾ ਇਹ ਕਸੂਰ ਹੈ ਕਿ ਜਦੋਂ ਅਸੀਂ ਇਹ ਬੇਅਦਬੀਆਂ ਹੋਈਆਂ, ਬਲੰਡਰ 'ਚ ਹੋਈਆਂ, ਗਲਤੀਆਂ ਹੋਈਆਂ, ਸਾਡੀ ਕੋਈ ਇਨਵੋਲਵਮੈਂਟ ਨਹੀਂ ਉਹਨਾਂ 'ਚ, ਨਾ ਸਾਨੂੰ ਪੁੱਛਿਆ। ਪਰ ਇਹ ਸਾਡਾ ਜ਼ਰੂਰ ਕਸੂਰ ਹੈ ਕਿ ਅਸੀਂ ਉਦੋਂ ਰੌਲਾ ਨਹੀਂ ਪਾਇਆ, ਉਦੋਂ ਅਸੀਂ ਪਾਰਟੀ ਦੇ ਵਿੱਚ ਬੈਠ ਕੇ ਗੱਲ ਕਰਦੇ ਰਹੇ। ਇੱਕ ਵਾਰ ਨਹੀਂ, ਦੋ ਵਾਰ ਨਹੀਂ, ਸੈਂਕੜੇ ਵਾਰ ਗੱਲ ਕੀਤੀ, ਇਕੱਠੇ ਹੋ ਕੇ ਗੱਲ ਕੀਤੀ, ਇਕੱਲੇ ਇਕੱਲੇ ਨੇ ਗੱਲ ਕੀਤੀ। ਤੇ ਅਖੀਰ ਨੂੰ ਹੁੰਦੀ ਸੀ ਵੀ ਚੱਲ ਮੈਂ ਤਾਂ ਚਾਹੇ ਇਕੱਲਾ ਰਹਿ ਜਾ, ਮੈਂ ਪ੍ਰਧਾਨਗੀ ਛੱਡਦਾ। ਫੇਰ ਅਸੀਂ ਸ਼੍ਰੀ akal takht ਸਾਹਿਬ ਤੇ ਗਏ। ਅਸੀਂ ਇਸ ਭਾਸ਼ਾ ਨਾਲ ਨਹੀਂ ਸੀ ਗਏ ਕਿ ਇਹ ਹਾਲਾਤ ਪੈਦਾ ਹੋਣਗੇ। ਸਾਡਾ ਇੱਕੋ ਮਨ ਸੀ ਗੱਲ ਕਿ ਘੱਟੋ ਘੱਟ ਆਪਣੇ ਮਨ ਦੇ ਉੱਤੇ ਬੋਝ ਲਾ ਲਈਏ, ਜੋ ਸਾਨੂੰ ਉਹਨਾਂ ਨੇ ਸੇਵਾ ਲਾਉਣੀ ਹੈ ਸਾਨੂੰ ਉਹ ਸੇਵਾ ਲਾ ਦੇਣਗੇ। ਪਰ ਜੋ ਪਰਮਾਤਮਾ ਹੈ ਬਹੁਤ ਵੱਡੀ ਚੀਜ਼ ਹੈ, ਜੋ ਅਕਾਲ ਦਾ ਤਖਤ ਹੈ ਬਹੁਤ ਵੱਡੀ ਚੀਜ਼ ਹੈ, ਉਹਨਾਂ ਨੇ ਹਾਲਾਤ ਪੈਦਾ ਕੀਤੇ। ਤੁਹਾਡੇ ਸਾਹਮਣੇ ਸੀ, ਤੁਸੀਂ ਸਾਰਿਆਂ ਨੇ ਹੁਕਮਨਾਮਾ ਸੁਣਿਆ, ਸਾਰੀ ਦੁਨੀਆ ਦੇ ਵਿੱਚ ਮੈਸੇਜ ਗਿਆ ਕਿ ਸਿੱਖਾਂ ਕੋਲ ਇੱਕ ਅਜਿਹਾ ਤਖਤ ਹੈ ਜੋ ਵੱਡੇ ਤੋਂ ਵੱਡੇ ਬੰਦੇ ਨੂੰ ਵੀ ਸਾਹਮਣੇ ਖੜਾ ਕਰਕੇ ਇਹ ਪੁੱਛ ਕੇ ਕਿ ਕਸੂਰ ਕੀਤਾ ਜਾਂ ਨਹੀਂ ਕੀਤਾ, ਜੇ ਨਹੀਂ ਕੀਤਾ ਤਾਂ ਵੀ ਦੱਸ ਦਿਓ, ਜੇ ਕੀਤਾ ਤਾਂ ਹਾਂ ਕਰ ਦਿਓ। ਕੱਲੀ ਕੱਲੀ ਗੱਲ ਤੁਹਾਡੇ ਸਾਹਮਣੇ ਸੁਣਾਈ ਗਈ, ਕੱਲੇ ਕੱਲੇ ਬੰਦੇ ਦਾ ਨਾਂ, ਜਿਹੜੀ ਸੱਤ ਮੈਂਬਰੀ ਕਮੇਟੀ ਬਣਾਈ akal takht ਤੋਂ ਕੱਲੇ ਕੱਲੇ ਦਾ ਨਾਂ ਲਿਆ। ਮੈਂ ਸਹੁੰ ਕਹਿ ਕੇ ਕਹਿ ਸਕਦਾ ਕਿ ਉਹਨਾਂ ਨੇ ਕਿਸੇ ਨਾਲ ਸਲਾਹ ਨਹੀਂ ਸੀ ਕੀਤੀ, ਉਹਨਾਂ ਨੇ ਆਪਣੀ ਮਰਜ਼ੀ ਨਾਲ ਜਿਹੜੇ ਉਹਨਾਂ ਨੂੰ ਬੰਦੇ ਚੰਗੇ ਲੱਗੇ ਉਹਨਾਂ ਦੇ ਨਾਂ ਉਹਨਾਂ ਨੇ ਉੱਥੇ ਅਨਾਉਂਸ ਕਰਤੇ। ਫਿਰ ਅਗਲੀ ਚਾਲ ਕੀ ਚੱਲੀ ਕਿ ਧਾਮੀ ਸਾਹਿਬ ਨੂੰ ਕਿਹਾ ਕਿ ਤੁਸੀਂ ਮੋਢੀ ਹੋ, ਜੇ ਤੁਸੀਂ ਛੱਡ ਗਏ ਤਾਂ ਆਪੇ ਖਿੰਡ ਮਿੰਡ ਜਾਣਗੇ। ਨਾਲ ਬਡੂੰਗਰ ਸਾਹਿਬ ਨੂੰ ਕਹਿ ਦਿੰਦੇ, ਉਹ ਸਾਬਕਾ ਪ੍ਰਧਾਨ ਨੇ, ਤੁਸੀਂ ਸਭ ਤੋਂ ਬਜ਼ੁਰਗ ਵੀ ਨੇ, ਤੇ ਦੋ ਛੱਡ ਗਏ ਤਾਂ ਪੰਜ ਤਾਂ ਆਪੇ ਖਿੰਡ ਜਾਣਗੇ, ਇਹਨਾਂ ਤਾਂ ਗੱਲ ਹੀ ਕੋਈ ਨਹੀਂ। ਉਹ ਸਾਡੀ ਭੈਣ ਤੇ ਦਬਕਾ ਮਾਰਿਆ ਕਿ ਤੂੰ ਤਾਂ ਮੁਲਾਜ਼ਮ ਹੈ, ਤੂੰ ਤਾਂ ਕਰ ਹੀ ਨਹੀਂ ਸਕਦੀ। ਪਰ ਮੈਂ ਧੰਨਵਾਦ ਕਰਦਾ ਪੰਜ ਮੈਂਬਰੀ ਕਮੇਟੀ ਦਾ, ਜਿਹੜੇ ਸ਼੍ਰੀ akal takht ਸਾਹਿਬ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ ਗਏ ਕਿ ਜੋ ਹੁਕਮ ਹੈ ਤੁਹਾਡਾ ਅਸੀਂ ਇੰਨ ਬਿੰਨ ਮੰਨਾਂਗੇ, ਸਾਨੂੰ ਕੋਈ ਸਾਡੀ ਗੱਲ ਮੰਨੇ ਨਾ ਮੰਨੇ, ਪਰ ਅਸੀਂ ਸ਼੍ਰੀ akal takht ਸਾਹਿਬ ਦੇ ਨਾਲ ਖੜੇ ਹਾਂ। ਅੱਜ ਸਾਰੇ ਜਾਣੇ ਤੁਹਾਡੇ ਸਾਹਮਣੇ ਬੈਠੇ ਨੇ, ਸਾਡੀ ਭੈਣ ਨੇ ਕਿ ਮੈਂ ਨੌਕਰੀ ਤੋਂ ਨਿਕਲ ਜਾਵਾਂ ਪਰ ਮੈਂ ਸ਼੍ਰੀ akal takht ਸਾਹਿਬ ਦੇ ਨਾਲ ਖੜੀ ਹਾਂ। ਅੱਜ ਜੋ ਤੁਸੀਂ ਰਿਸਪੌਂਸ ਦਿੱਤਾ ਹੈ, ਜੋ ਤੁਸੀਂ ਅੱਜ ਸੇਵਾ ਲਾਈ ਹੈ, ਇਹ ਵੀ ਮੇਰਾ ਖਿਆਲ ਇੱਕ ਮਿਸਾਲ ਹੈ। ਬਥੇਰੀ ਵਾਰ ਇਕੱਠ ਹੋਏ ਹੋਣਗੇ, ਬਥੇਰੀ ਵਾਰ ਗੱਲਾਂ ਹੋਈਆਂ ਹੋਣਗੀਆਂ, ਬਥੇਰੀ ਵਾਰ ਵਿਰੋਧ ਹੋਇਆ ਹੋਊਗਾ, ਪਰ ਜੋ ਸਤਿਕਾਰ ਮਾਨ ਤੁਸੀਂ ਅੱਜ ਦੇ ਰਹੇ ਹੋ ਉਹ ਮੇਰਾ ਖਿਆਲ ਅੱਜ ਤੋਂ ਪਹਿਲਾਂ ਕਦੇ ਹੋਇਆ ਨਹੀਂ। ਸਾਰੇ ਲੋਕ ਕਹਿੰਦੇ ਸੀ ਕਿ ਅਕਾਲੀ ਦਲ ਤਾਂ ਖਤਮ ਹੋ ਗਿਆ, ਅਕਾਲੀ ਦਲ ਦਾ ਨਾਂ ਹੀ ਨਹੀਂ ਰਿਹਾ ਕਿਤੇ, ਹੁਣ ਤੁਸੀਂ ਕਾਹਦੇ ਲਈ ਲੜਾਈ ਲੜਦੇ ਹੋ, ਕੋਈ ਹੋਰ ਪਾਰਟੀ ਜੁਆਇਨ ਕਰ ਲਓ, ਕਿਤੇ ਹੋਰ ਵਗ ਜਾਓ। ਪਰ ਜੋ ਗੱਲ ਸ਼੍ਰੀ akal takht ਸਾਹਿਬ ਦੀ ਹੈ, ਜੋ ਸ਼੍ਰੋਮਣੀ ਅਕਾਲੀ ਦਲ ਦੀ ਹੈ, ਜੋ ਸ਼੍ਰੋਮਣੀ ਕਮੇਟੀ ਦੇ ਸਿੱਖਾਂ ਦੇ ਲਈ, ਹੋਰ ਕੋਈ ਹੋ ਨਹੀਂ ਸਕਦਾ। ਜਿਹੜੇ ਲੋਕਾਂ ਨੇ ਸ਼੍ਰੀ akal takht ਸਾਹਿਬ ਦੇ ਨਾਲ ਖੜਨਾ ਸੀ ਉਹ ਬਾਗੀ ਹੋ ਗਏ, ਕੰਮ ਉਲਟ ਗਿਆ। ਸਾਡੇ ਲਈ ਸ਼੍ਰੀ ਹਰਿਮੰਦਰ ਸਾਹਿਬ ਤੋਂ ਵੱਡੀ ਗੱਲ ਕੋਈ ਹੈ ਨਹੀਂ। ਸਾਡੀ ਜ਼ਮੀਨ ਚਲੀ ਜਾਵੇ, ਸਾਡੇ ਘਰ ਚਲੇ ਜਾਣ, ਅਹੁਦੇ ਚਲੇ ਜਾਣ, ਪਰ ਸਾਡਾ ਧਰਮ ਇੱਕ ਨੰਬਰ ਤੇ ਹੈ। ਸ਼੍ਰੀ ਹਰਿਮੰਦਰ ਸਾਹਿਬ ਸਾਡੇ ਲਈ ਇੱਕ ਨੰਬਰ ਤੇ ਹੈ। ਉਹ ਤੋਂ ਬਾਅਦ ਸ਼੍ਰੀ akal takht ਸਾਹਿਬ, ਜਿਹਤੋਂ ਡਾਇਰੈਕਸ਼ਨ ਲੈ ਕੇ ਅਸੀਂ ਕੰਮ ਕਰਦੇ ਹਾਂ, ਜਿਹਦੀ ਸੇਧ ਤੇ ਅਸੀਂ ਸਿਆਸਤ ਕਰਦੇ ਹਾਂ, ਸ਼੍ਰੀ akal takht ਸਾਹਿਬ ਹੈ। ਤਿੰਨ ਨੰਬਰ ਤੇ ਆ ਜੀ ਸ਼੍ਰੋਮਣੀ ਕਮੇਟੀ, ਅਕਾਲੀ ਦਲਾਂ ਦਾ ਚੌਥੇ ਨੰਬਰ ਤੇ। ਅਸੀਂ ਸਾਰਾ ਕੁਝ ਮਲੀਆਮੇਟ ਕਰਤਾ।
ਅਸੀਂ ਇੱਕ ਨੰਬਰ ਤੇ ਕਰਤਾ ਅਕਾਲੀ ਦਲ, ਅਕਾਲੀ ਦਲ ਵੀ ਫਿਰ ਪਿੱਛੇ ਕਰਤਾ, ਇੱਕ ਨੰਬਰ ਤੇ ਕਰਤਾ ਪ੍ਰਧਾਨ, ਕਿ ਜੋ ਉਹਦੇ ਕੰਨੀਓਂ ਡਾਇਰੈਕਸ਼ਨ ਆ ਜਾਊਗੀ, ਜੋ ਹੁਕਮਨਾਮਾ ਆ ਜਾਊਗਾ, ਉਹ ਇਨ ਬਿਨ ਲਾਗੂ ਹੋਊਗਾ। ਸ਼੍ਰੀ akal takht ਜਥੇਦਾਰ ਸਾਹਿਬ ਨੇ ਕਿਹਾ ਕਿ ਪੀਟੀਸੀ ਚੈਨਲ ਨੂੰ ਬੰਦ ਕਰਕੇ ਸ਼੍ਰੋਮਣੀ ਕਮੇਟੀ ਆਪਣਾ ਚੈਨਲ ਚਲਾਵੇ। ਤੁਸੀਂ ਦੇਖਿਆ ਹੀ ਹੈ ਕਿੱਥੇ ਤੱਕ ਗੱਲਾਂ ਪਹੁੰਚੀਆਂ, ਸਰਕਾਰ ਤੱਕ ਗੱਲਾਂ ਪਹੁੰਚੀਆਂ। ਉਹ ਗੱਲਾਂ ਕਿਉਂ ਪਹੁੰਚੀਆਂ? ਕਿਉਂਕਿ ਆਪਾਂ ਸ਼੍ਰੀ akal takht ਸਾਹਿਬ ਦੀ ਗੱਲ ਨਹੀਂ ਮੰਨੀ। ਅਸੀਂ ਕਿਹਾ ਤਾਂ ਗੱਲੇ ਕੋਈ ਹੈ ਹੀ ਨਹੀਂ। ਅਸੀਂ ਇਕੱਠੇ ਸੀ, ਮੈਂ ਸੀ, ਗਰੇਵਾਲ ਸੀ, ਚੰਦੂਮਾਜਰਾ ਸੀ ਨਾਲ, ਮਲੂਕਾ ਸੀ ਨਾਲ। ਪ੍ਰਧਾਨ ਸਾਡੇ ਸਾਹਮਣੇ ਰੋਇਆ ਕਿ ਜੀ ਲੋਕ ਮੈਨੂੰ ਸਵਾਲ ਪਾਰ ਪੁੱਛਦੇ ਨੇ, ਸ਼੍ਰੋਮਣੀ ਕਮੇਟੀ ਦੇ ਮੈਂਬਰ ਪੁੱਛਦੇ ਨੇ ਕਿ ਪੀਟੀਸੀ ਦੀ ਗੱਲ ਹੈ। ਉੱਤੋਂ ਟੈਲੀਫੋਨ ਆ ਗਿਆ ਕਿ ਨਰਾਇਣਨ ਕਹਿੰਦਾ ਹੈ ਕਿ ਵੀ ਇਸ ਦਾ ਗੱਲੇ ਕੋਈ ਨਹੀਂ ਹੈ, ਚੈਨਲ ਤਾਂ ਚੱਲੂਗਾ ਹੀ ਚੱਲੂਗਾ। ਅਸੀਂ ਬੜੇ ਹੈਰਾਨ ਕਿ ਨਾ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਰਹੀ, ਨਾ ਕਿਸੇ ਹੋਰ ਦੀ ਗੱਲ, ਨਰਾਇਣਨ ਦਾ ਟੈਲੀਫੋਨ ਆ ਗਿਆ। ਨਰਾਇਣਨ ਕੌਣ ਹੈ? ਜਿਹੜਾ ਸੀਈਓ ਹੈ ਪੀਟੀਸੀ ਦਾ, ਉਹ ਸਭ ਤੋਂ ਉੱਪਰ ਦੀ ਲੰਘ ਗਿਆ ਤੇ ਉਹ ਰੋਂਦਾ ਰਿਹਾ ਅਖੀਰ ਦੇ ਵਿੱਚ। ਗੱਲ ਤਾਂ ਉਹੀ ਹੋਣੀ ਸੀ ਜੋ ਉੱਥੋਂ ਹੁਕਮਨਾਮਾ ਆਉਣਾ ਸੀ। ਸੋ ਜਿੱਥੇ ਇਹੀਆਂ ਜਿਹੀਆਂ ਗੱਲਾਂ ਆ ਜਾਣ, ਉੱਥੇ ਤੁਸੀਂ ਸੋਚ ਸਕਦੇ ਹੋ ਕਿ ਅੱਗੇ ਵੱਧ ਸਕਦੇ ਹੋ। ਸੋ ਤੁਹਾਡੇ ਕੋਲ ਅਸੀਂ ਤਾਂ ਹੱਥ ਬੰਨ੍ਹ ਕੇ ਬੇਨਤੀ ਕਰਨ ਦੇ ਲਈ ਆਏ ਹਾਂ ਕਿ ਜੋ ਗੁਰੂ ਸਾਹਿਬ ਨੇ, ਜੋ ਸ਼੍ਰੀ akal takht ਸਾਹਿਬ ਨੇ ਆਪਾਂ ਨੂੰ ਹੁਕਮ ਕੀਤਾ ਹੈ, ਆਪਣੀ ਡਿਊਟੀ ਬਣਦੀ ਹੈ ਕਿ ਆਪਾਂ ਕੱਲੀ ਕੱਲੀ ਗੱਲ ਮੰਨੀਏ। ਜੇ ਕਿਤੇ ਅਸੀਂ ਵੀ ਕੁਤਾਹੀ ਕਰਦੇ ਹਾਂ, ਜੇ ਅਸੀਂ ਵੀ ਕਿਤੇ ਕੋਈ ਗਲਤ ਗੱਲ ਕਰਦੇ ਹਾਂ, ਤੁਹਾਡੀ ਡਿਊਟੀ ਬਣਦੀ ਹੈ ਕਿ ਸਾਨੂੰ ਵੀ ਟੋਕ ਦੇਣਾ ਕਿ ਪਹਿਲਾਂ ਤੁਸੀਂ ਗੱਲਾਂ ਕਰਦੇ ਸੀ ਵੱਡੀਆਂ ਵੱਡੀਆਂ, ਅੱਜ ਤੁਸੀਂ ਵੀ ਉਹਨਾਂ ਪਦ ਕਦਮਾਂ ਚੱਲਣ ਲੱਗੇ ਜਿਨ੍ਹਾਂ ਤੇ ਪਹਿਲਾਂ ਅਕਾਲੀ ਦਲ ਚੱਲਦਾ ਰਿਹਾ। ਇਹ ਤੁਹਾਡੀ ਡਿਊਟੀ ਹੈ, ਸੰਗਤ ਦੀ ਡਿਊਟੀ ਹੈ। ਸੰਗਤ ਤੇ ਪ੍ਰਮਾਤਮਾ ਇੱਕੋ ਰੂਪ ਹੁੰਦਾ ਹੈ, ਸੰਗਤ ਤੇ ਪ੍ਰਮਾਤਮਾ ਦੇ ਵਿੱਚ ਕੋਈ ਫਰਕ ਨਹੀਂ ਹੁੰਦਾ। ਸੋ ਇਹੀ ਬੇਨਤੀ ਹੈ, ਅੱਜ ਤਾਂ ਆਪਾਂ ਸਾਰੇ ਜਾਣੇ ਪੰਜ ਮੈਂਬਰੀ ਕਮੇਟੀ ਨੂੰ ਸੁਣਨ ਆਏ ਹਾਂ। ਆਪਣੀ ਡਿਊਟੀ ਬਣਦੀ ਹੈ ਕਿ ਜੋ ਇਹ ਹੁਕਮ ਕਰਦੇ ਨੇ, ਜਿਵੇਂ ਇਹ ਭਰਤੀ ਕਰਨ ਨੂੰ ਕਹਿੰਦੇ ਨੇ, ਇਨ ਬਿਨ ਲਾਗੂ ਕਰੀਏ। ਇਹ ਵੀ ਆਪਣੀ ਇਮਾਨਦਾਰੀ ਹੋਣੀ ਚਾਹੀਦੀ ਹੈ ਕਿ ਜੋ ਸ਼੍ਰੀ akal takht ਤੋਂ ਹੁਕਮ ਹੋਇਆ, ਅਸੀਂ ਕਾਪੀਆਂ ਭਰ ਕੇ ਨਹੀਂ ਦੇਣੀਆਂ ਹਨ, ਪੂਰਾ ਆਧਾਰ ਕਾਰਡ ਦੇ ਨਾਲ, ਟੈਲੀਫੋਨ ਨੰਬਰ ਦੇ ਨਾਲ, ਕਿਉਂਕਿ ਉੱਥੋਂ ਆਪਾਂ ਨੂੰ ਇਹ ਹੁਕਮ ਹੋਇਆ ਕਿ ਜੈਨੂਇਨ ਭਰਤੀ ਕਰੀ ਹੈ। ਭਰਤੀ ਵੱਧ ਹੋ ਜਾਵੇ, ਘੱਟ ਹੋ ਜਾਵੇ, ਆਪਾਂ ਨੂੰ ਕੋਈ ਫਰਕ ਨਹੀਂ ਪੈਂਦਾ ਹੈ, ਪਰ ਜੋ ਹੁਕਮ ਹੋਇਆ ਉਸ ਹੁਕਮ ਨੂੰ ਆਪਾਂ ਇਨ ਬਿਨ ਮੰਨਣਾ ਹੈ। ਇਹ ਮੇਰੀ ਬੇਨਤੀ ਹੈ। ਸਾਰੀ ਸੰਗਤ ਦਾ ਫੇਰ ਧੰਨਵਾਦ ਕਰਦਾ। ਮੈਂ ਧੰਨਵਾਦ ਕਰਦਾ ਔਲਖ ਸਾਹਿਬ ਦਾ, ਜਿਨ੍ਹਾਂ ਨੇ ਤੁਹਾਡੇ ਦਰਸ਼ਨ ਕਰਾਏ ਨੇ, ਸਤਪਾਲ ਸਿੰਘ ਸਿੱਧੂ ਜਿਹੜੇ ਸਾਡੇ ਐਸਐਸਪੀ ਵੀ ਰਹੇ ਨੇ, ਜਿਨ੍ਹਾਂ ਨੇ ਬਹੁਤ ਜ਼ੋਰ ਲਾ ਕੇ, ਮੇਰਾ ਖਿਆਲ ਹੈ ਵੀ ਦਿਨ ਰਾਤ ਹੀ ਕਰਤਾ, ਹਫਤਾ ਹੋ ਗਿਆ ਮੈਨੂੰ ਘਰੋਂ ਟੈਲੀਫੋਨ ਆਇਆ ਜਾਂਦੇ ਕਿ ਜੀ ਤੁਸੀਂ ਕੀ ਕਹਿਤਾ ਉਹਨੂੰ, ਉਹ ਤਾਂ ਘਰੇ ਨਹੀਂ ਵੜਦੇ। ਮਾਂ ਜੋ ਮਿਸ਼ਨ ਤੇ ਲੱਗੇ ਹੋਏ ਨੇ, ਉਹ ਪੰਥਕ ਬੰਦਾ ਹੈ, ਉਹ ਸ਼ੁਰੂ ਤੋਂ ਹੀ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰਦਾ ਆਇਆ, ਚਾਹੇ ਨੌਕਰੀ ਕਰਦਾ ਰਿਹਾ, ਕਦੇ ਕਿਸੇ ਸਰਕਾਰ ਦੀ ਕਿਸੇ ਦੀ ਪਰਵਾਹ ਨਹੀਂ ਕੀਤੀ, ਹਮੇਸ਼ਾ ਪੰਥਕ ਗੱਲ ਕਰਦਾ ਰਿਹਾ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।